Sartaj news channel देखने वाले सभी दर्शकों का स्वागत है। बलजीत सिंह दादूवाल भटिंडा पहुंचे। बलजीत सिंह दादूवाल ने कहा कि बादल लाल पीले हो रहे हैं। भटिंडा से बीबा हरसिमरत कौर बादल को हराने के लिए किसी भी पार्टी के उम्मीदवार को वोट दें, जिन्होंने हरसिमरत कौर बादल को हराया। उन्होंने कहा कि बादल और वर्दी पहनो। उन्होंने कहा कि बादल और वर्दी पहनो कि उन्होंने मुझे बहुत हानि पहुंचाई है। उसने कोई ऐसी जेल नहीं छोड़ी जो मैंने ना देखी हो, लेकिन हर जगह बीजेपी की तारीफों के पुल बांधे गए। उन्होंने प्रधानमंत्री नरेंद्र मोदी की तारीफ करते हुए कहा कि करतारपुर साहिब का कॉरिडोर नरेंद्र मोदी ने खोला। साहिबजादा का शहीदी दिवस गैर सिख समुदाय द्वारा भी मनाया गया। लाल किले पर भी गुरु दिवस मनाया गया। बंदी सिंहों को रिहा कर दिया गया और पैरोल पर भी भेज दिया गया। बाकी के बारे में जल्द ही फैसला लिया जाएगा। प्रधानमंत्री नरेंद्र मोदी ने भी 1984 में सिखों के जातीय नरसंहार को सही ठहराया है। बीजेपी नेता ने कहा कि बीजेपी गुरुदेव सिंह कोके को भी न्याय दिलाएगी। इस सवाल के जवाब में दादूवाल ने कहा कि अगर उन्होंने ऐसा कहा है, इसलिए बीजेपी को इस पर भी सतर्क रहना चाहिए। बंदी सिंहों को भी शीघ्र रिहा किया जाए। दादूवाल ने फरीदकोट से सरबजीत सिंह और खडूर साहिब से भाई अमृतपाल सिंह खालसा के बारे में सवाल पूछे, जिन्होंने अमृतपाल के समर्थन में अपना पर्चा वापस ले लिया है। हम उन्हें धन्यवाद देते हैं। सिमरजीत सिंह मान को भी अपनी सभी छोटी मोटी शिकायतें दूर कर सरबजीत सिंह और भाई अमृतपाल सिंह के पक्ष में अपनी उम्मीदवारी वापस ले लेनी चाहिए।
ਹੋ ਰਹੀਆਂ ਨੇ। 1 ਤਰੀਕ ਨੂੰ ਪੰਜਾਬ ਦੇ ਵਿੱਚ 13 ਸੀਟਾਂ ਦੇ ਉੱਤੇ ਇਲੈਕਸ਼ਨ ਹੋਣ ਜਾ ਰਹੀ ਹੈ ਪਾਰਲੀਮੈਂਟ ਦੀ। ਮੈਂ ਅੱਜ ਬਠਿੰਡਾ ਦੇ ਵਿੱਚ ਵਿਸ਼ੇਸ਼ ਇਹ ਅਪੀਲ ਕਰਨ ਵਾਸਤੇ ਬਠਿੰਡਾ ਵਾਸੀਆਂ ਨੂੰ ਆਇਆ। ਬਠਿੰਡਾ ਵਾਸੀਆਂ ਦੀਆਂ ਵੋਟਾਂ ਨੇ, ਬਠਿੰਡਾ ਵਾਸੀਆਂ ਨੇ ਪਾਉਣੀਆਂ ਨੇ। ਮੇਰਾ ਫਰਜ਼ ਹੈ ਅਪੀਲ ਕਰਨਾ, ਜਿਵੇਂ ਮੈਂ ਪਿਛਲੇ ਸਮੇਂ ਮਨਪ੍ਰੀਤ ਸਿੰਘ ਬਾਦਲ ਬਾਰੇ ਅਪੀਲ ਕਰਕੇ ਗਿਆ ਸੀਗਾ ਕਿ ਬਠਿੰਡਾ ਵਾਸੀ ਇਹਨਾਂ ਬਾਦਲਾਂ ਨੂੰ ਭਜਾਓ, ਤਾਂ ਕਿ ਇਹਨਾਂ ਨੇ ਬਾਦਲਾਂ ਨੇ ਜਿਹੜਾ ਪੰਥ ਤੇ ਪੰਜਾਬ ਦਾ ਘਾਣ ਕੀਤਾ ਵਾ, ਉਹ ਪੂਰਿਆ ਹੀ ਨਹੀਂ ਜਾ ਸਕਦਾ। ਤਾਂ ਬਠਿੰਡਾ ਵਾਸੀਆਂ ਨੇ ਅਪੀਲ ਨੂੰ ਪ੍ਰਵਾਨ ਕਰਕੇ ਮਨਪ੍ਰੀਤ ਸਿੰਘ ਬਾਦਲ ਨੂੰ ਭਜਾਇਆ। ਬਾਦਲ ਪਰਿਵਾਰ ਚਾਹੇ ਕਿਤੇ ਬੈਠਾ, ਕਾਂਗਰਸ 'ਚ ਬੈਠਾ, ਭਾਜਪਾ 'ਚ ਬੈਠਾ, ਅਕਾਲੀ ਦਲ 'ਚ ਬੈਠਾ, ਇਹ ਪੰਥ ਤੇ ਪੰਜਾਬ ਲਈ ਖਤਰਨਾਕ ਆ। ਲੰਬੀ ਹਲਕੇ ਤੋਂ ਲੰਬੀ ਦੇ ਲੋਕਾਂ ਨੇ, ਬਹਾਦਰ ਲੋਕਾਂ ਨੇ ਪ੍ਰਕਾਸ਼ ਸਿੰਘ ਬਾਦਲ, ਜਿਹੜਾ ਪੰਜ ਵਾਰ ਦਾ ਚੀਫ ਮਿਨਿਸਟਰ ਸੀ, ਉਹਨੂੰ ਹਰਾਇਆ। ਜ਼ਿੰਦਗੀ ਦੇ ਆਖਰੀ ਪੜਾਅ ਤੇ ਉਹ ਆਪਣੀ ਬਾਜੀ ਹਾਰ ਕੇ ਫਿਰ ਜਹਾਨ ਤੋਂ ਕੂਚ ਕੀਤਾ। ਇਸੇ ਤਰ੍ਹਾਂ ਮੈਂ ਕਹਿਣਾ ਚਾਹੁੰਦਾ ਕਿ ਪੰਥ ਦੀਆਂ ਪੰਥਕ ਸੰਸਥਾਵਾਂ, ਪੰਥ ਤੇ ਪੰਜਾਬ ਨੂੰ ਜੇ ਬਚਾਉਣਾ ਤਾਂ ਬਾਦਲ ਪਰਿਵਾਰ ਨੂੰ ਸੱਤਾ 'ਚੋਂ ਪਰੇ ਕਰਨਾ ਬਹੁਤ ਜ਼ਰੂਰੀ ਆ। ਸਾਡੀਆਂ ਸ਼੍ਰੋਮਣੀ ਸੰਸਥਾਵਾਂ, ਚਾਹੇ ਸ਼੍ਰੋਮਣੀ ਕਮੇਟੀ ਆ, ਸ਼੍ਰੋਮਣੀ ਅਕਾਲੀ ਦਲ ਆ, ਉਹਦਾ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਇਹ ਬਾਦਲ ਪਰਿਵਾਰ ਨੇ ਕੀਤਾ। 10 ਸਾਲ ਦਾ ਲਗਾਤਾਰ ਰਾਜ ਰਿਹਾ। ਇਹਨਾਂ ਦੇ ਰਾਜ ਵਿੱਚ land mafia, sand mafia, transport mafia, ਇਸੇ ਤਰ੍ਹਾਂ ਕੇਬਲ ਮਾਫੀਆ, ਡਰੱਗ ਮਾਫੀਆ ਇਹਨਾਂ ਦੇ ਰਾਜ 'ਚ ਪ੍ਰਫੁੱਲਤ ਹੋਇਆ ਔਰ ਬਰਗਾੜੀ ਬੇਅਦਬੀ ਕਾਂਡ ਵਾਪਰਿਆ, ਇਨਸਾਫ ਮੰਗਦੇ ਸਿੱਖਾਂ ਨੂੰ ਗੋਲੀਆਂ ਮਾਰੀਆਂ, ਸੌਦਾ ਸਾਧ ਨੇ ਸਵਾਂਗ ਰਚਿਆ ਮੁਕੱਦਮਾ ਦਰਜ ਹੋਇਆ, ਪਰ ਇਹਨਾਂ ਨੇ ਸੌਦਾ ਸਾਧ ਦਾ ਮੁਕੱਦਮਾ ਰੱਦ ਕੀਤਾ ਔਰ ਕੋਰਟ ਦੇ ਵਿੱਚੋਂ ਉਹਨੂੰ ਜਿਹੜਾ ਸੀ ਬਚਾਇਆ ਔਰ ਮਾਫੀਨਾਮਾ ਜਿਹੜਾ ਸੀਗਾ ਉਹ ਦਵਾਇਆ ਅਕਾਲ ਤਖਤ ਸਾਹਿਬ ਤੋਂ। ਜਿਸ ਅਕਾਲ ਤਖਤ ਦੇ ਹੁਕਮਨਾਮੇ ਤੇ ਪਹਿਰਾ ਦਿੰਦਿਆਂ ਸਿੱਖ ਸੰਗਤਾਂ ਨੇ ਸ਼ਹਾਦਤਾਂ ਵੀ, ਭਾਈ ਕਮਲਜੀਤ ਸਿੰਘ ਸੁਨਾਮ ਦੀ ਸ਼ਹਾਦਤ ਹੋਈ, ਉਸ ਅਕਾਲ ਤਖਤ ਦੇ ਹੁਕਮਨਾਮੇ ਨੂੰ ਇਸ ਬਾਦਲ ਪਰਿਵਾਰ ਨੇ ਪਿੱਠ ਦਿੱਤੀ। ਸ਼੍ਰੋਮਣੀ ਸੰਸਥਾਵਾਂ ਨੂੰ ਰਖੇਲਾਂ ਦੀ ਤਰ੍ਹਾਂ ਵਰਤਿਆ, ਜਥੇਦਾਰਾਂ ਨੂੰ ਨੌਕਰਾਂ ਵਾਂਗੂ ਇਹਨਾਂ ਨੇ ਵਰਤਿਆ। ਇਹਨਾਂ ਦਾ ਜਿਹੜਾ ਹੈਗਾ ਪੰਥ ਦੀ ਸਿਆਸਤ ਤੋਂ ਪਾਸੇ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਅਸੀਂ ਚਾਹੁੰਦੇ ਸ਼੍ਰੋਮਣੀ ਅਕਾਲੀ ਦਲ ਸਰਵਾਈਵ ਕਰੇ, ਜੇ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਬੁਲੰਦੀਆਂ ਵੱਲ ਜਾਵੇ, ਤਾਂ ਬਾਦਲ ਪਰਿਵਾਰ ਨੂੰ ਸੱਤਾ ਤੋਂ ਪਾਸੇ ਹੋਣਾ ਬਹੁਤ ਜ਼ਰੂਰੀ ਆ। ਬਠਿੰਡੇ ਹਲਕੇ ਦੇ ਵਿੱਚ ਜਿਹੜੀ ਇਹ ਕਸਰ ਆ, ਉਹ ਬਠਿੰਡਾ ਵਾਸੀਆਂ ਨੇ ਪੂਰੀ ਕਰਨੀ ਹੈ ਕਿ ਇੱਥੋਂ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਹਰਾਉਣਾ ਜਿਹੜਾ ਉਹ ਬਹੁਤ ਜ਼ਰੂਰੀ ਹੈ। ਜਿਹੜਾ ਵੀ ਉਮੀਦਵਾਰ ਉਹਨੂੰ ਜਿਤਾ ਸਕਦਾ, ਚਾਹੇ ਉਹ ਗੁਰਮੀਤ ਸਿੰਘ ਖੁੱਡੀਆਂ, ਚਾਹੇ ਉਹ ਜੀਤ ਮਹਿੰਦਰ ਸਿੰਘ ਸਿੱਧੂ ਆ, ਚਾਹੇ ਉਹ ਬੀਬੀ ਪਰਮਪਾਲ ਕੌਰ ਆ, ਜਿਹੜਾ ਵੀ ਉਮੀਦਵਾਰ ਜਿਤਾ ਸਕਦਾ, ਜਿੱਤ ਸਕਦਾ, ਉਹਦਾ ਸਮਰਥਨ ਕਰਕੇ ਸੋ ਬੀਬਾ ਹਰਸਿਮਰਤ ਕੌਰ ਨੂੰ ਹਰਾਇਆ ਜਾਵੇ। ਅਸੀਂ ਇੱਥੇ ਆਪਣਾ ਪੰਥਕ ਉਮੀਦਵਾਰ ਨਹੀਂ ਕੋਈ ਦੇ ਸਕੇ। ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ, ਜਿਹੜਾ ਨੌਜਵਾਨਾਂ ਨੂੰ ਨਸ਼ਿਆਂ ਤੋਂ ਰਹਿਤ ਕਰਦਾ ਸੀ ਔਰ ਖੰਡੇ ਬਾਟੇ ਦਾ ਅੰਮ੍ਰਿਤ ਛਕਾਉਂਦਾ ਸੀ, ਉਹਨੂੰ ਪੰਜਾਬ ਸਰਕਾਰ ਨੇ NSA ਲਾ ਕੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਕੀਤਾ ਹੋਇਆ। ਉਹਦੀ ਰਿਹਾਈ ਵਾਸਤੇ ਵੀ ਖਡੂਰ ਸਾਹਿਬ ਵਾਸੀਆਂ ਨੇ ਸੋਚਣਾ ਕਿ ਇੱਕ ਇੱਕ ਵੋਟ ਜਿਹੜੀ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਭੁਗਤਾਉਣੀ ਚਾਹੀਦੀ ਆ। ਔਰ ਜਿਨ੍ਹਾਂ ਨੇ ਸਿੱਖਾਂ ਦੀ ਡਿੱਗੀ ਪੱਗ ਸਿਰ ਤੇ ਰੱਖੀ, ਢੱਠੇ ਅਕਾਲ ਤਖਤ ਦਾ ਬਦਲਾ ਲਿਆ, ਅਮਰ ਸ਼ਹੀਦ ਭਾਈ ਬੇਅੰਤ ਸਿੰਘ, ਉਹਨਾਂ ਦਾ ਪੁੱਤਰ ਭਾਈ ਸਰਬਜੀਤ ਸਿੰਘ ਫਰੀਦਕੋਟ ਤੋਂ ਕੈਂਡੀਡੇਟ ਆ, ਉਹਦਾ ਸਮਰਥਨ ਵੀ ਸਮੁੱਚੇ ਫਰੀਦਕੋਟ ਵਾਸੀਆਂ ਨੇ ਕਰਨਾ। ਸਿੱਖ ਦੀ ਤੇ ਗੈਰ ਸਿੱਖ ਵੀ ਇਨਸਾਫ ਪਸੰਦ ਦੀ ਇੱਕ ਇੱਕ ਵੋਟ ਜਿਹੜੀ ਆ ਉਹ ਭਾਈ ਸਰਬਜੀਤ ਸਿੰਘ ਦੇ ਹੱਕ ਵਿੱਚ ਜਾਣੀ ਚਾਹੀਦੀ ਆ। ਦੇਸ਼ ਦੀ ਪਾਰਲੀਮੈਂਟ 'ਚ ਜਿੱਥੇ ਉਹ ਅਕਾਲ ਤਖਤ ਤੇ ਹਮਲਾ ਕਰਨ ਵਾਲੀ ਇੰਦਰਾ ਗਾਂਧੀ ਦਾ ਪੁੱਤਰ ਆ ਰਾਜੀਵ ਗਾਂਧੀ, ਜਿਹੜਾ ਕਹਿੰਦਾ ਸੀ "जब बड़ा पेड़ गिरता है तो धरती हिलती है", ਉਹਦਾ ਜਿਹੜਾ ਕਹਿੰਦਾ ਸੀ ਸਿੱਖਾਂ ਦਾ ਖੂਨ ਕਾ ਬਦਲਾ ਖੂਨ, ਗਲਾਂ 'ਚ ਟਾਇਰ ਪਾ ਕੇ ਸਾੜੇ ਜਿਨ੍ਹਾਂ ਨੇ, ਉਹਦਾ ਪੁੱਤ ਜਦੋਂ ਪਾਰਲੀਮੈਂਟ 'ਚ ਬੈਠਾ, ਉਹ ਦੂਜੇ ਪਾਸੇ ਸਾਡਾ ਅਮਰ ਸ਼ਹੀਦ ਭਾਈ ਬੇਅੰਤ ਸਿੰਘ ਦਾ ਪੁੱਤ ਸਰਬਜੀਤ ਸਿੰਘ ਮੈਂਬਰ ਪਾਰਲੀਮੈਂਟ ਬਣ ਕੇ ਪਾਰਲੀਮੈਂਟ 'ਚ ਬੈਠੇ, ਤਾਂ ਦੁਨੀਆ ਨੂੰ ਪਤਾ ਲੱਗੇ ਕਿ ਸਿੱਖਾਂ ਨੇ ਆਪਣੇ ਯੋਧਿਆਂ ਦਾ ਮਾਣ ਸਨਮਾਨ ਰੱਖਿਆ ਤੇ ਉਹ ਸਿੱਖਾਂ ਦੀ ਪੰਥ ਦੀ ਉੱਥੇ ਗੱਲ ਕਰੇ। ਜਿਹੜੇ ਉਮੀਦਵਾਰ, ਚਾਹੇ ਉਹ ਸਿਮਰਨਜੀਤ ਸਿੰਘ ਮਾਨ ਨੇ ਆਪਣਾ ਉਮੀਦਵਾਰ ਫਰੀਦਕੋਟ ਦਿੱਤਾ, ਉਹ ਵਾਪਸ ਲੈਣਾ ਚਾਹੀਦਾ। ਜਥੇਦਾਰ ਅਕਾਲ ਤਖਤ ਨੂੰ ਹੁਕਮ ਜਾਰੀ ਕਰਨਾ ਚਾਹੀਦਾ ਕਿ ਵਿਰਸਾ ਸਿੰਘ ਵਲਟੋਹਾ ਨੂੰ ਵੀ ਵਾਪਸ ਜਿਹੜਾ ਆਪਣਾ ਕੈਂਡੀਡੇਟ ਆ ਅਕਾਲੀ ਦਲ ਨੂੰ ਲੈਣਾ ਚਾਹੀਦਾ, ਤਾਂ ਕਿ ਉੱਥੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਫਤਵਾ ਆਵੇ। ਤੇ ਬਠਿੰਡੇ ਅਸੀਂ ਆਪਣਾ ਕੋਈ ਕੈਂਡੀਡੇਟ ਨਹੀਂ ਦੇ ਸਕੇ, ਇਸ ਕਰਕੇ ਅਸੀਂ ਬਠਿੰਡਾ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਹਰਸਿਮਰਤ ਕੌਰ ਬਾਦਲ ਨੂੰ ਜਿਹੜਾ ਵੀ ਹਰਾਉਂਦਾ ਵਾ, ਉਸ ਨੂੰ ਆਪਣਾ ਸਮਰਥਨ ਦੇ ਕੇ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਹਰਾਇਆ ਜਾਵੇ, ਤਾਂ ਕਿ ਪੰਥ ਤੇ ਪੰਜਾਬ ਜਿਹੜਾ ਬਚ ਸਕੇ ਤੇ ਪੰਥਕ ਸੰਸਥਾਵਾਂ ਜਿਹੜੀਆਂ ਨੇ ਉਹ ਸਾਡੀਆਂ ਬਚ ਸਕਣ, ਤਾਂ ਹੀ ਪੰਥ ਦੇ ਬੋਲਬਾਲੇ ਹੋ ਸਕਦੇ। ਜੇਕਰ ਬਾਦਲ ਪਰਿਵਾਰ ਇਸ ਤੋਂ ਪਰੇ ਹੋਊ, ਕਿਉਂਕਿ ਬਾਦਲਾਂ ਦੇ ਰਾਜ ਜਿਵੇਂ ਬਰਗਾੜੀ ਬੇਅਦਬੀ ਕਾਂਡ ਵਾਪਰਿਆ, ਪੰਥ ਰਤਨ ਫਖਰੇ ਕੌਮ ਪੰਥ ਤੋਂ ਲਿਆ ਹੋਵੇ, ਕੌਮ ਤੋਂ ਲਿਆ ਹੋਵੇ, ਤੇ ਉਹਦੇ ਰਾਜ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਜੇ ਤੇ ਬੇਅਦਬੀ ਕਰਨ ਵਾਲਿਆਂ ਨੂੰ ਬਚਾਇਆ ਜਾਵੇ, ਸੌਦਾ ਸਾਧ ਤੇ ਉਹਦੇ ਪੈਰੋਕਾਰਾਂ ਨੂੰ, ਤੇ ਇਨਸਾਫ ਮੰਗਦੇ ਸਿੱਖਾਂ ਨੂੰ ਗੋਲੀਆਂ ਮਾਰੀਆਂ ਜਾਣ। ਦੋ ਸਿੰਘ ਬਹਿਬਲ ਕਲਾਂ ਸ਼ਹੀਦ ਕਰਤੇ, ਸਾਡੇ ਤੇ ਕੋਟਕਪੂਰੇ ਲਾਠੀ ਚਾਰਜ ਕੀਤਾ, ਗੰਦੇ ਪਾਣੀ ਦੀਆਂ ਬੁਛਾੜਾਂ ਪਾਈਆਂ, ਸਾਡੇ ਤੇ ਵੀ ਅਨਲਾਫੁਲ ਐਕਟੀਵਿਟੀ ਤੇ ਦੇਸ਼ ਧਰੋਹ ਲਾ ਕੇ ਸਾਨੂੰ ਜੇਲ੍ਹਾਂ 'ਚ ਬੰਦ ਕੀਤਾ। ਸਾਨੂੰ ਧਰਮ ਪ੍ਰਚਾਰ ਕਰਦਿਆਂ ਨੂੰ ਜਿਹੜਾ ਸੀ ਜੇਲ੍ਹਾਂ 'ਚ ਡੱਕਿਆ ਗਿਆ, ਸੌਦਾ ਸਾਧ ਦੀ ਪੁਸ਼ਤ ਪਨਾਹੀ ਕੀਤੀ ਗਈ ਬਾਦਲਾਂ ਦੇ ਵੱਲੋਂ। ਮੈਨੂੰ ਪੰਜਾਬ ਦੀ ਕੋਈ ਜੇਲ੍ਹ ਆ ਜਿਹੜੀ ਨਹੀਂ ਦਿਖਾਈ ਧਰਮ ਪ੍ਰਚਾਰ ਕਰਦੇ ਨੂੰ। ਮੈਂ ਧਰਮ ਦਾ ਪ੍ਰਚਾਰ ਕਰਦਾ ਸੀ, ਸੌਦਾ ਸਾਧ ਦੀਆਂ ਕੁਰੀਤੀਆਂ ਸੰਗਤਾਂ ਸਾਹਮਣੇ ਉਜਾਗਰ ਕਰਦਾ, ਅੰਮ੍ਰਿਤ ਸੰਚਾਰ ਕਰਦਾ ਸੀ, ਪਰ ਬਾਦਲਾਂ ਨੇ ਮੈਨੂੰ ਫੜ ਕੇ ਜੇਲ੍ਹਾਂ 'ਚ ਡੱਕਿਆ, ਚਾਹੇ ਉਹ ਬਠਿੰਡਾ ਜੇਲ੍ਹ ਆ, ਫਿਰੋਜ਼ਪੁਰ ਜੇਲ੍ਹ, ਫਰੀਦਕੋਟ ਜੇਲ੍ਹ, ਕਪੂਰਥਲਾ ਜੇਲ੍ਹ, ਹੁਸ਼ਿਆਰਪੁਰ ਜੇਲ੍ਹ, ਗੁਰਦਾਸਪੁਰ ਜੇਲ੍ਹ, ਕੋਈ ਜੇਲ੍ਹ ਨਹੀਂ ਛੱਡੀ ਜਿਹੜੀ ਮੈਨੂੰ ਬਾਦਲਾਂ ਨੇ ਨਹੀਂ ਦਿਖਾਈ। ਕਸੂਰ ਇੰਨਾ ਸੀ ਕਿ ਮੈਂ ਧਰਮ ਦਾ ਪ੍ਰਚਾਰ ਤੇ ਅੰਮ੍ਰਿਤ ਸੰਚਾਰ ਕਰਦਾ ਸੀ, ਬਾਦਲਾਂ ਦੀ ਈਨ ਨਹੀਂ ਮੰਨੀ, ਤਾਂ ਬਾਦਲਾਂ ਨੇ ਮੇਰੇ ਤੇ ਵੀ ਇੰਨਾ ਜ਼ੋਰ ਜ਼ੁਲਮ ਕੀਤਾ, ਪੰਜਾਬ ਤੇ ਜ਼ੋਰ ਜ਼ੁਲਮ ਕੀਤਾ। ਬੇਕਸੂਰਾਂ ਦੇ ਉੱਤੇ ਭਾਈ ਜਸਪਾਲ ਸਿੰਘ ਚੌੜ ਸਿੱਧਵਾਂ ਸ਼ਹੀਦ ਕਰ ਦਿੱਤਾ, ਕੋਈ ਇਨਸਾਫ ਨਹੀਂ ਦਿੱਤਾ, ਦੋਸ਼ੀਆਂ ਨੂੰ ਸਜ਼ਾ ਨਹੀਂ ਦਿੱਤੀ। ਕਮਲਜੀਤ ਸਿੰਘ ਸੁਨਾਮ ਸ਼ਹੀਦ ਕਰ ਦਿੱਤਾ, ਕੋਈ ਦੋਸ਼ੀਆਂ ਨੂੰ ਸਜ਼ਾ ਨਹੀਂ ਦਿੱਤੀ। ਦਰਸ਼ਨ ਸਿੰਘ ਲੋਹਾਰਾ ਨੂਰ ਮਹਿਲੀਆ ਕਾਂਡ ਲੁਧਿਆਣੇ ਸ਼ਹੀਦ ਕਰ ਦਿੱਤਾ, ਦੋਸ਼ੀਆਂ ਨੂੰ ਕੋਈ ਸਜ਼ਾ ਨਹੀਂ ਦਿੱਤੀ। ਸੋ ਇਹੋ ਜਿਹਾ ਜਿਹੜਾ ਬਾਦਲ ਪਰਿਵਾਰ, ਜਿਹੜਾ ਪੰਥ ਤੇ ਪੰਜਾਬ ਦਾ ਨੁਕਸਾਨ ਕਰਨ ਵਾਲਾ, ਜਿਹਨੇ 1997 'ਚ ਸਰਕਾਰ ਬਣਾਈ ਸੀ ਪੰਥ ਤੇ ਪੰਜਾਬ ਨੇ ਕਿ ਪੰਥ ਨਾਲ ਇਨਸਾਫ ਹੋਊਗਾ, ਝੂਠੇ ਮੁਕਾਬਲਿਆਂ 'ਚ ਮਾਰੇ ਸਿੱਖ ਨੌਜਵਾਨਾਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣਗੀਆਂ, ਸਰਬੱਤ ਖਾਲਸਾ ਵੱਲੋਂ ਥਾਪੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਕਾਰਜਕਾਰੀ ਭਾਈ ਗੁਰਦੇਵ ਸਿੰਘ ਕੌਂਕੇ ਦੇ ਕਾਤਲਾਂ ਨੂੰ ਸਜ਼ਾ ਦਿੱਤੀ ਜਾਊਗੀ, ਪਰ ਸਜ਼ਾ ਦੇਣ ਤੋਂ ਬਾਅਦ ਦੋਸ਼ੀਆਂ ਨੂੰ ਉੱਚੇ ਅਹੁਦੇ ਦਿੱਤੇ ਗਏ ਅਕਾਲੀ ਦਲ 'ਚ ਵੀ ਤੇ ਸਰਕਾਰ ਦੇ ਵਿੱਚ ਵੀ, ਪਰ ਇਨਸਾਫ ਨਹੀਂ ਦਿੱਤਾ। ਸੋ ਇਸ ਕਾਰਨ ਕਰਕੇ ਮੈਂ ਅਪੀਲ ਕਰਨੀ ਚਾਹੁੰਦਾ ਬਠਿੰਡਾ ਵਾਸੀਆਂ ਨੂੰ ਕਿ ਆਖਰੀ ਮੌਕਾ ਤੁਹਾਡੇ ਹੱਥ ਦੇ ਵਿੱਚ ਹੈ ਬਾਦਲ ਪਰਿਵਾਰ ਨੂੰ ਸੱਤਾ ਤੋਂ ਪਰੇ ਕਰਨ ਦਾ। ਇਹਨਾਂ ਨੂੰ ਸੱਤਾ ਤੋਂ ਪਰੇ ਕਰ ਦਿਓ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਸਰਵਾਈਵ ਹੋ ਸਕੇ। ਇਹ ਪੰਥ ਦੀਆਂ ਜਮਾਤਾਂ ਨੇ ਜਿਨ੍ਹਾਂ ਦਾ ਘਾਣ ਕਰ ਦਿੱਤਾ ਬਾਦਲ ਪਰਿਵਾਰ ਨੇ। ਔਰ ਬਠਿੰਡਾ ਆਪਣਾ ਖਡੂਰ ਸਾਹਿਬ ਤੇ ਫਰੀਦਕੋਟ ਤੋਂ ਜਿਹੜੇ ਸਾਡੇ ਪੰਥ ਵੱਲੋਂ ਸਾਂਝੇ ਪੰਥਕ ਉਮੀਦਵਾਰ ਆ ਕੁਰਬਾਨੀ ਵਾਲੇ, ਉਹਨਾਂ ਦੇ ਹੱਕ ਵਿੱਚ ਫਤਵਾ ਭਾਈ ਸਰਬਜੀਤ ਸਿੰਘ ਦੇ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਜਿਹੜਾ ਫਤਵਾ ਉਹ ਦਿੱਤਾ ਜਾਏ। ਹਾਂਜੀ,
ਜਿਵੇਂ ਸਿਮਰਨਜੀਤ ਸਿੰਘ ਮਾਨ ਸੀਗੇ ਜੀ, ਉਹ ਕਹਿੰਦੇ ਸੀ ਸ਼ਹੀਦਾਂ ਦੇ ਪਰਿਵਾਰ ਹੈ ਜਿਹੜੇ, ਉਹਨਾਂ ਨੂੰ ਅੱਗੇ ਲਿਆਂਦਾ ਜਾਵੇ, ਤੇ ਪਰ ਹੁਣ ਆਪ ਹੀ ਉਮੀਦਵਾਰ ਬਰਾਬਰ ਖੜੇ ਕਰੀ ਜਾਂਦੇ ਆ ਜੀ।
ਤਾਂ ਹੀ ਮੈਂ ਅਪੀਲ ਕੀਤੀ ਹੈ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਆਪਣਾ ਕੈਂਡੀਡੇਟ ਫਰੀਦਕੋਟ ਤੋਂ ਵਾਪਸ ਲੈਣਾ ਚਾਹੀਦਾ, ਜਿਵੇਂ ਭਾਈ ਹਰਪਾਲ ਸਿੰਘ ਬਲੇਰ ਨੇ ਆਪਣੇ ਕਾਗਜ਼ ਵਾਪਸ ਲੈ ਲਏ ਸੀ ਉੱਥੋਂ ਖਡੂਰ ਸਾਹਿਬ ਤੋਂ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਲੜਦਾ ਤੇ ਮੈਂ ਨਹੀਂ ਲੜਾਂਗਾ, ਉਹਦੀ ਅਸੀਂ ਸ਼ਲਾਘਾ ਵੀ ਕੀਤੀ ਆ। ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੀ ਚਾਹੀਦਾ ਕਿ ਜਿਸ ਤਰ੍ਹਾਂ ਉਹਨਾਂ ਨੂੰ ਪਿਛਲੀ ਟਰਮ ਦੇ ਵਿੱਚ ਦੋ ਵਾਰੀ ਪੰਥ ਤੇ ਪੰਜਾਬ ਨੇ ਪੰਥਕ ਉਮੀਦਵਾਰ ਸਮਝ ਕੇ ਜਿਤਾਇਆ, ਅੱਜ ਉਹਨਾਂ ਨੂੰ ਸ਼ਹੀਦਾਂ ਦੇ ਪਰਿਵਾਰਾਂ ਨੂੰ, ਕਦੇ ਭਾਈ ਸਰਬਜੀਤ ਸਿੰਘ ਬਠਿੰਡੇ ਤੋਂ ਸਿਮਰਨਜੀਤ ਸਿੰਘ ਮਾਨ ਦਾ ਕੈਂਡੀਡੇਟ ਸੀਗਾ, ਅੱਜ ਸਰਦਾਰ ਸਰਬਜੀਤ ਸਿੰਘ ਨੂੰ ਕੀ ਗੱਲ ਹੋਈ? ਸ਼ਹੀਦਾਂ ਦੇ ਪਰਿਵਾਰਾਂ ਦਾ ਸਨਮਾਨ ਕਰਦੇ ਹਾਂ, ਕੋਈ ਚੰਗਾ ਕੋਈ ਮਾੜਾ, ਕਿਸੇ ਨਾਲ ਗਿਲਾ ਸ਼ਿਕਵਾ, ਇਹ ਗੱਲਾਂ ਵੱਖਰੀਆਂ ਨੇ, ਪਰ ਅਸੀਂ ਸ਼ਹੀਦ ਪਰਿਵਾਰਾਂ ਦਾ ਸਨਮਾਨ ਕਰਦੇ ਹਾਂ ਕਿ ਜਿਹਨੇ ਸਾਡਾ ਅਕਾਲ ਤਖਤ ਢਾਇਆ, ਸਿੱਖ ਨੌਜਵਾਨਾਂ ਦਾ ਕਤਲੇਆਮ ਕੀਤਾ, ਗਲਾਂ 'ਚ ਟਾਇਰ ਪਾ ਕੇ ਸਿੱਖ ਸਾੜੇ, ਉਹਨਾਂ ਨੂੰ ਸੋਧਾ ਲਾਇਆ, ਸਿੱਖਾਂ ਦੀ ਡਿੱਗੀ ਪੱਗ ਸਿਰ ਤੇ ਰੱਖੀ ਸਰਦਾਰ ਬੇਅੰਤ ਸਿੰਘ, ਸਰਦਾਰ ਸਤਵੰਤ ਸਿੰਘ ਤੇ ਸਰਦਾਰ ਕੇਹਰ ਸਿੰਘ ਨੇ। ਉਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਜੇਕਰ ਅੱਜ ਕੋਈ ਕੈਂਡੀਡੇਟ ਫਰੀਦਕੋਟ ਆਇਆ ਤੇ ਉਹਦੇ ਹੱਕ ਦੇ ਵਿੱਚ ਖੜਨਾ ਚਾਹੀਦਾ, ਨਾ ਕਿ ਉਹਦੇ ਖਿਲਾਫ ਕੈਂਡੀਡੇਟ ਦੇਣਾ ਚਾਹੀਦਾ। ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਤੇ ਉਹਨਾਂ ਦੀ ਪਾਰਟੀ ਨੂੰ ਸੋਚਣਾ ਚਾਹੀਦਾ। ਮੇਰੀ ਅਪੀਲ ਆ ਕਿ ਉਹਨਾਂ ਨੂੰ ਆਪਣਾ ਕੈਂਡੀਡੇਟ ਫਰੀਦਕੋਟ ਤੋਂ ਵਾਪਸ ਲੈ ਲੈਣਾ ਚਾਹੀਦਾ। ਬਿਲਕੁਲ ਦੇਣਾ ਚਾਹੀਦਾ। ਜਿਵੇਂ ਪਹਿਲਾਂ 1984 ਦੇ ਕਤਲੇਆਮ ਦਾ ਸੱਜਣ ਕੁਮਾਰ ਦਾ ਜਿਹੜਾ ਇਨਸਾਫ ਆ, ਉਹ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੇ ਵੇਲੇ ਹੋਇਆ, ਡਾਕਟਰ ਮਨਮੋਹਨ ਸਿੰਘ ਹੋਣਾਂ ਵੇਲੇ ਵੀ ਨਹੀਂ ਹੋ ਸਕਿਆ, ਭਾਵੇਂ ਕਿ ਉਹ ਬੜੇ ਇਮਾਨਦਾਰ ਪ੍ਰਾਈਮ ਮਿਨਿਸਟਰ ਹੋਏ ਆ, ਸਾਡੇ ਸਿੱਖ ਹੋਏ, ਉਹਨਾਂ ਦੇ ਨਾਲ ਪੂਰੇ ਸੰਸਾਰ 'ਚ ਦਸਤਾਰ ਦੀ ਸ਼ੋਭਾ ਗਈ ਕਿ 1.5% ਗਿਣਤੀ ਵਾਲੇ ਜਿਹੜੇ ਸੀਗੇ ਉਹਨਾਂ ਦਾ ਪ੍ਰਧਾਨ ਮੰਤਰੀ ਭਾਰਤ ਦੇ ਵਿੱਚ ਬਣਿਆ, ਪਰ ਉਹ ਵੀ ਇਸ ਗੱਲ ਦਾ ਇਨਸਾਫ ਨਹੀਂ ਕਰ ਸਕੇ ਕਿਉਂਕਿ ਉਹ ਕਾਂਗਰਸ ਪਾਰਟੀ ਦੇ ਵੱਲੋਂ ਸਨ। ਤੇ ਇਸ ਕਾਰਨ ਕਰਕੇ ਨਰਿੰਦਰ ਮੋਦੀ ਨੇ ਸੱਜਣ ਕੁਮਾਰ ਨੂੰ ਜੇਲ੍ਹ 'ਚ ਡੱਕਿਆ। ਤੇ ਅੱਜ ਜੇ ਬੀਜੇਪੀ ਇਹ ਗੱਲ ਕਹਿੰਦੀ ਆ ਤੇ ਮੈਂ ਕਹਿਣਾ ਚਾਹੁੰਦਾ ਕਿ ਉਹਨਾਂ ਨੂੰ ਆਪਣੇ ਇਸ ਗੱਲ ਦੇ ਉੱਤੇ ਜਿਹੜਾ ਪਹਿਰਾ ਵੀ ਦੇਣਾ ਚਾਹੀਦਾ। ਜਿਹੜੇ ਸਾਡੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਬੰਦੀ ਸਿੰਘ ਆ, ਕੁਝ ਰਿਹਾਅ ਵੀ ਹੋਏ ਆ, ਕੁਝ ਪੈਰੋਲਾਂ ਵੀ ਹੋਈਆਂ, ਜੇਲ੍ਹ ਤਬਦੀਲੀਆਂ ਵੀ ਹੋਈਆਂ, ਪਰ ਬਾਕੀ ਜਿਹੜੇ ਰਹਿੰਦੇ ਆ ਉਹਨਾਂ ਨੂੰ ਵੀ ਰਿਹਾਅ ਕਰਨਾ ਚਾਹੀਦਾ ਵਾ। ਉਹਨਾਂ ਨੂੰ ਵੀ ਜਿਹੜਾ ਜੇਲ੍ਹਾਂ 'ਚ ਬੰਦ ਰੱਖਣਾ ਮਨੁੱਖੀ ਅਧਿਕਾਰਾਂ ਦਾ ਘਾਣ ਆ, ਹਿਊਮਨ ਰਾਈਟ ਦੀ ਵਾਇਲੇਸ਼ਨ ਆ, ਇਹ ਜਿਹੜੀ ਬੰਦ ਕਰਨੀ ਚਾਹੀਦੀ ਹੈ। ਜਿਵੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਹੋਰ ਬੜੇ ਚੰਗੇ ਕੰਮ ਕੀਤੇ, ਕਰਤਾਰਪੁਰ ਲਾਂਘਾ ਖੋਲ੍ਹਿਆ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਅਵਤਾਰ ਸ਼ਤਾਬਦੀ ਲਾਲ ਕਿਲੇ ਤੇ ਮਨਾਈ, ਸਾਹਿਬਜ਼ਾਦਿਆਂ ਦਾ ਦਿਨ 26 ਤਰੀਕ ਨੂੰ ਨੈਸ਼ਨਲ ਤੌਰ ਤੇ ਮਨਾਇਆ, ਵਿਦੇਸ਼ਾਂ ਦੇ ਅੰਦਰ ਵੀ ਭਾਰਤੀ ਸਫਾਰਤਖਾਨਿਆਂ 'ਚ ਸਾਹਿਬਜ਼ਾਦਿਆਂ ਦਾ ਦਿਨ ਮਨਾਇਆ ਗਿਆ। ਸਾਹਿਬਜ਼ਾਦਿਆਂ ਨੂੰ ਯਾਦ, ਭਾਵੇਂ ਕਿ ਸਾਹਿਬਜ਼ਾਦੇ ਇਸ ਗੱਲ ਦੇ ਮੁਹਤਾਜ ਨਹੀਂ ਆ, ਅਸੀਂ ਉਹਨਾਂ ਦਾ ਦਿਨ ਮਨਾਉਂਦੇ ਆ, ਪਰ ਗੈਰ ਸਿੱਖਾਂ ਨੇ ਵੀ ਉਹਨਾਂ ਨੂੰ ਸਜਦਾ ਕੀਤਾ। ਇਹ ਵੱਡੀ ਗੱਲ ਜਿਹੜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੇਲੇ ਹੋਈ ਆ। ਤੇ ਜੇਕਰ ਅੱਜ ਬੀਜੇਪੀ ਜਥੇਦਾਰ ਕੌਂਕੇ ਦੇ ਕਾਤਲਾਂ ਨੂੰ ਸਜ਼ਾ ਦੇਣ ਵਾਸਤੇ ਅੱਜ ਵਾਅਦੇ ਕਰਦੀ ਆ ਤੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਸਵਾਗਤ ਆ ਤੇ ਉਹਨਾਂ ਨੂੰ ਇਹ ਵਾਅਦਾ ਜਿਹੜਾ ਉਹ ਪੂਰਾ ਕਰਨਾ ਚਾਹੀਦਾ।
खबरों में बस इतना ही। फिर मिलते हैं ऐसी ही किसी बड़ी खबर के साथ। जब तक के लिए आप सभी को हमारा नमस्कार।